ਪੰਜਾਬ ਦੇ ਵਿੱਚ ਮੋਬਾਈਲ ਕਨੈਕਸ਼ਨਾਂ ਨੂੰ ਲੈ ਕੇ ਇੱਕ ਨਵੀਂ ਰਿਪੋਰਟ ਆਈ ਹੈ, ਜਿਸ ਦੇ ਵਿੱਚ ਦੋ ਕੰਪਨੀਆਂ ਸਭ ਤੋਂ ਵੱਡੇ ਪੱਧਰ ਤੇ ਪੰਜਾਬ 'ਚ ਆਪਣੇ ਕਨੈਕਸ਼ਨ ਸਿਮ ਆ ਜਿਹੜੇ ਉਹ ਚਲਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਏਅਰਟੈਲ ਹੈ ਤੇ ਦੂਸਰੇ ਨੰਬਰ ਤੇ ਜੀਓ ਦਿਖਾਈ ਦੇ ਰਹੀ ਹੈ। Telecom Regulatory Authority of India ਨੇ ਹਾਲ ਹੀ ਦੇ ਵਿੱਚ ਜਿਹੜੀ ਰਿਪੋਰਟ ਜਾਰੀ ਕੀਤੀ ਹੈ, ਉਸ ਦੇ ਅਨੁਸਾਰ ਮਈ 2024 ਤੱਕ ਪੰਜਾਬ 'ਚ ਕੁੱਲ 3 ਕਰੋੜ 49 ਲੱਖ ਮੋਬਾਈਲ ਕਨੈਕਸ਼ਨ ਨੇ। ਇਸ ਦਾ ਮਤਲਬ ਹੈ ਕਿ ਔਸਤ ਹਰੇਕ ਪੰਜਾਬੀ ਦੇ ਹੱਥ ਵਿੱਚ ਮੋਬਾਈਲ ਫੋਨ ਹੈ। ਪਿੱਛੇ ਨਜ਼ਰ ਮਾਰੀਏ ਤਾਂ ਮਈ 2019 ਚ ਪੰਜਾਬ 'ਚ ਕੁੱਲ 3 ਕਰੋੜ 91 ਲੱਖ ਮੋਬਾਈਲ ਕਨੈਕਸ਼ਨ ਸੀ ਅਤੇ ਹੁਣ 5.5 ਵਰ੍ਹਿਆਂ ਮਗਰੋਂ ਇਹਨਾਂ ਕਨੈਕਸ਼ਨਾਂ ਦੀ ਗਿਣਤੀ 3 ਕਰੋੜ 49 ਲੱਖ ਰਹਿ ਗਈ ਹੈ। ਇਹਨਾਂ ਸਾਲਾਂ ਦੌਰਾਨ ਪੰਜਾਬ ਦੇ ਵਿੱਚ 42 ਲੱਖ ਕਨੈਕਸ਼ਨ ਘਟੇ ਨੇ, ਜਿਸ ਤੋਂ ਲੱਗਦਾ ਹੈ ਕਿ ਬਹੁਤੇ ਪੰਜਾਬੀਆਂ ਦਾ ਮੋਬਾਈਲ ਤੋਂ ਮਨ ਭਰ ਗਿਆ। ਦੂਜੇ ਬੰਨੇ ਜੇਕਰ ਰਿਲਾਇੰਸ ਜੀਓ ਦੇ ਕਨੈਕਸ਼ਨਾਂ ਤੇ ਨਜ਼ਰ ਮਾਰੀਏ ਤਾਂ ਪੰਜਾਬ ਦੇ ਵਿੱਚ ਰਿਲਾਇੰਸ ਜੀਓ ਦੇ ਮਈ 2020 ਦੇ ਵਿੱਚ 1 ਕਰੋੜ 39 ਲੱਖ ਕਨੈਕਸ਼ਨ ਸੀ। ਅਗਸਤ 2020 ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਸੀ, ਜਿਸ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਕਾਰਪੋਰੇਟ ਘਰਾਣਿਆਂ ਖਿਲਾਫ ਬਗਾਵਤ ਦਾ ਸੱਦਾ ਦਿੱਤਾ ਸੀ। ਦਸੰਬਰ 2021 'ਚ ਕਿਸਾਨ ਅੰਦੋਲਨ ਖਤਮ ਹੋ ਗਿਆ ਅਤੇ ਮਈ 2022 ਦੇ ਵਿੱਚ ਰਿਲਾਇੰਸ ਜੀਓ ਦੇ ਕਨੈਕਸ਼ਨਾਂ ਦੀ ਗਿਣਤੀ 1 ਕਰੋੜ 6 ਹਜ਼ਾਰ ਰਹਿ ਗਈ ਸੀ। ਕਾਰਨ ਕੁਝ ਵੀ ਰਹੇ ਹੋਣ, ਪਰ ਕਿਸਾਨ ਇਸ ਪਿੱਛੇ ਆਪਣੇ ਸੱਦੇ ਦਾ ਅਸਰ ਦੱਸ ਰਹੇ ਨੇ। ਉਦੋਂ 2 ਵਰ੍ਹਿਆਂ ਦੇ ਵਿੱਚ ਰਿਲਾਇੰਸ ਜੀਓ ਦੇ 33 ਲੱਖ ਕਨੈਕਸ਼ਨ ਘਟ ਗਏ ਸੀ। ਅੱਗੇ ਝਾਤ ਮਾਰਦੇ ਹਾਂ ਤਾਂ ਰਿਲਾਇੰਸ ਨੇ ਮੁੜ ਪੰਜਾਬ ਦੇ ਵਿੱਚ ਆਪਣਾ ਦਬਦਬਾ ਕਾਇਮ ਕਰ ਲਿਆ। ਮਈ 2023 ਦੇ ਵਿੱਚ ਰਿਲਾਇੰਸ ਜੀਓ ਦੇ ਕਨੈਕਸ਼ਨ ਵੱਧ ਕੇ 1.15 ਕਰੋੜ ਹੋ ਗਏ ਸੀ, ਜੋ ਕਿ ਮਈ 2024 ਦੇ ਵਿੱਚ ਹੋਰ ਵੱਧ ਕੇ 1.22 ਕਰੋੜ ਪਹੁੰਚ ਗਏ ਨੇ। ਇਸੇ ਤਰ੍ਹਾਂ ਭਾਰਤੀ ਏਅਰਟੈਲ ਦੇ ਪੰਜਾਬ ਦੇ ਵਿੱਚ 1 ਕਰੋੜ 26 ਲੱਖ ਮੋਬਾਈਲ ਕਨੈਕਸ਼ਨ ਨੇ, ਜਦੋਂ ਕਿ ਸਾਲ ਪਹਿਲਾਂ 1 ਕਰੋੜ 22 ਲੱਖ ਸੀ। ਸਾਲ 2019 ਚ ਪੰਜਾਬ 'ਚ ਏਅਰਟੈਲ ਦੇ ਕਨੈਕਸ਼ਨਾਂ ਦੀ ਗਿਣਤੀ 99 ਲੱਖ 64 ਹਜ਼ਾਰ ਸੀ। ਜੁਲਾਈ ਮਹੀਨੇ ਵਿੱਚ ਹੀ ਰਿਲਾਇੰਸ ਜੀਓ ਨੇ ਆਪਣੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਹੈ। ਕੰਪਨੀ ਨੇ 155 ਰੁਪਏ ਵਾਲਾ ਪਲਾਨ 189 ਦਾ ਕਰ ਦਿੱਤਾ ਹੈ। ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਮੋਬਾਈਲ ਕਨੈਕਸ਼ਨਾਂ ਦੇ ਅੰਕੜੇ ਤੋਂ ਲੱਗਦਾ ਹੈ ਕਿ ਜਿਵੇਂ ਸਮੁੱਚਾ ਪੰਜਾਬ ਹੀ ਕਾਰੋਬਾਰ 'ਚ ਮੱਲਾਂ ਮਾਰ ਰਿਹਾ ਹੋਵੇ ਤੇ ਕਾਰੋਬਾਰੀ ਘਰਾਣਿਆਂ ਨੂੰ ਪੰਜਾਬ ਰਾਸ ਆ ਗਿਆ ਤੇ ਇਹਨਾਂ ਨੂੰ ਪੰਜਾਬ 'ਚੋਂ ਕਰੋੜਾਂ ਰੁਪਏ ਦੀ ਕਮਾਈ ਹੋ ਰਹੀ ਹੈ। ਸਮੁੱਚੇ ਦੇਸ਼ ਦੇ ਵਿੱਚ ਇਸ ਵੇਲੇ 116.99 ਕਰੋੜ ਮੋਬਾਈਲ ਕਨੈਕਸ਼ਨ ਮੌਜੂਦ ਨੇ।